ਤੁਹਾਨੂੰ ਮਿਲਵਾ ਰਹੇ ਹਾਂ ਜੀ ਮਿਸਟਰ Sunil dhol maker। ਤੇ ਬਹੁਤ ਕਿਰਪਾ ਹੈ ਜੀ ਉਸ ਪਰਮਾਤਮਾ ਦੀ ਇਹਨਾਂ ਤੇ। ਵੇਖੋ ਅੱਜ ਇਹ ਜਿਹੜੇ ਮੇਰੇ ਦੋਸਤ ਨੇ, ਇਹ ਆਏ ਨੇ ਜੀ, ਕਿੱਥੋਂ ਆਏ ਭਾਜੀ ਤੁਸੀਂ?
ਸਾਂਬੇ ਤੋਂ ਭਾਈ।
ਸਾਂਬੇ ਤੋਂ?
ਹਾਂਜੀ, ਹਾਂਜੀ।
J&K ਤੋਂ?
ਹਾਂਜੀ, ਹਾਂਜੀ।
ਕਿੱਥੋਂ ਆਏ ਸਾਹਿਬ ਜੀ?
ਸਾਂਬੇ ਤੋਂ, ਜੰਮੂ।
ਇਹ ਆਏ ਨੇ ਜੀ ਜੰਮੂ ਤੋਂ। ਜੰਮੂ ਸਾਂਬਾ ਬਿਲਕੁਲ ਮੇਰੇ ਖਿਆਲ 40 ਕਿਲੋਮੀਟਰ ਹੈ ਪਿੱਛੇ, ਹੈ ਨਾ?
ਹਾਂਜੀ।
ਤੇ ਵੇਖੋ ਕਿੰਨੀ ਕਿਰਪਾ ਹੈ ਜੀ ਇਹਨਾਂ ਤੇ, ਇਹਨਾਂ ਦੇ ਜੋ ਇਹਨਾਂ ਦਾ ਟੈਲੈਂਟ ਹੈ, ਇਹਨਾਂ ਦੇ ਟੈਲੈਂਟ ਨੂੰ ਵੇਖ ਕੇ ਤੁਸੀਂ ਆਏ ਹੋ, ਹੈਂ?
ਹਾਂਜੀ, ਬਿਲਕੁਲ, ਬਿਲਕੁਲ।
ਤੇ ਹੋਰ ਵੀ ਮੈਂ ਕਈ ਵਾਰ ਤੁਹਾਡੀਆਂ ਵੀਡੀਓ ਦੇਖਦਾ ਹਾਂ ਕਿ ਇੱਕ ਵਾਰ ਮੈਂ ਦੇਖਿਆ ਕਿ ਹਰਿਆਣੇ ਤੋਂ ਵੀ ਤੁਹਾਡੇ ਕੋਲ ਕਸਟਮਰ ਆਉਂਦੇ ਨੇ। ਹੋਰ ਕਿੱਥੇ ਕਿੱਥੇ ਤੁਹਾਡੇ ਕੋਲੋਂ ਕਸਟਮਰ ਆਏ ਨੇ ਅੱਜ ਤੱਕ?
ਭਾਜੀ, ਜੰਮੂ, ਹਿਮਾਚਲ, ਹਰਿਆਣਾ, ਫਿਰ ਆਪਣੇ ਇੱਥੋਂ ਆਲ ਵਰਲਡ 'ਚ ਹੀ ਬਾਹਰ ਵੀ ਜਾ ਚੁੱਕੇ ਢੋਲ, ਢੋਲਕ ਬਾਹਰੋਂ ਵੀ ਆਉਂਦੇ ਲੋਕ।
ਵਿਦੇਸ਼ਾਂ ਤੱਕ ਵੀ ਢੋਲ ਤੁਹਾਡੀ ਇਸ ਕਲਾਨੌਰ ਦੇ ਵਿੱਚੋਂ ਜਾ ਰਹੇ ਨੇ?
ਆਸਟ੍ਰੇਲੀਆ, ਅਮਰੀਕਾ, ਇੰਗਲੈਂਡ ਸਾਰੇ ਜਾਂਦੇ ਆ।
ਤੋ ਬਹੁਤ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਲਾਨੌਰੀਆਂ ਵਾਸਤੇ ਕਿ ਸਾਡਾ ਛੋਟਾ ਜਿਹਾ ਸ਼ਹਿਰ ਹੈ ਜੀ, ਕਸਬਾ ਕਲਾਨੌਰ ਬਾਰਡਰ ਤੇ ਵਸਿਆ ਹੋਇਆ ਜੀ, ਬਿਲਕੁਲ ਸਾਡੇ ਨਾਲ ਇੱਥੇ ਬਾਰਡਰ ਹੈ ਜੀ, ਮੇਰੇ ਖਿਆਲ 5, 6, 7 ਕਿਲੋਮੀਟਰ ਤੇ ਅਸੀਂ ਪਾਕਿਸਤਾਨ ਪੈ ਜਾਂਦਾ।
ਹਾਂਜੀ।
ਤੇ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਕਲਾਨੌਰ ਦੇ ਵਿੱਚ ਸਾਡੇ ਛੋਟੇ ਵੀਰ ਬੈਠ ਕੇ ਤੇ ਦੇਸ਼ਾਂ ਵਿਦੇਸ਼ਾਂ ਤੱਕ ਆਪਣੇ ਟੈਲੈਂਟ ਦੇ ਨਾਲ ਤੇ ਆਪਣੇ ਕਲਾਨੌਰ ਦਾ ਨਾਮ ਰੋਸ਼ਨ ਕਰ ਰਹੇ ਨੇ। ਤੇ ਤੁਸੀਂ ਕੰਮ ਕੀ ਕਰਦੇ ਜੇ?
ਜਾਗਰਣ ਭਈਆ।
ਇਹ ਜਾਗਰਣ ਕਰਦੇ ਨੇ?
ਹਾਂ।
ਤੁਸੀਂ ਵੀ ਨਾਲ ਜੀ?
ਕੀਬੋਰਡ ਵਜਾਉਂਦੇ ਆ।
ਤੇ ਕੁਛ ਸੁਣਾ ਦਿਓ ਫਿਰ ਜੇ ਕੋਈ ਥੋੜ੍ਹਾ ਜਿਹਾ ਸਾਨੂੰ।
ਹਾਂ।
ਥੋੜ੍ਹਾ ਜਿਹਾ ਸੁਣਾ ਦਿਓ ਕੁਛ।
ਸੋਹਣ ਸੁਨਹਿਰੀ ਮੰਦਰ ਮਾਂ ਦਾ, ਵਿੱਚ ਮਾਂ ਵੈਸ਼ਨੋ ਰਾਣੀ। ਸੋਹਣ ਸੁਨਹਿਰੀ ਮਾਂ ਦਾ, ਵਿੱਚ ਮਾਂ ਵੈਸ਼ਨੋ ਰਾਣੀ। ਸੋਹਣ ਸੁਨਹਿਰੀ ਮੰਦਰ ਮਾਂ ਦਾ, ਵਿੱਚ ਮਾਂ ਵੈਸ਼ਨੋ ਰਾਣੀ। ਸੋਹਣ ਸੁਨਹਿਰੀ ਮੰਦਰ ਮਾਂ ਦਾ, ਵਿੱਚ ਮਾਂ ਵੈਸ਼ਨੋ ਰਾਣੀ।
ਉਹ ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਸੁੰਦਰ ਭੇਟਾਂ ਵੀ ਸੁਣਾਉਂਦੇ ਨੇ ਤੇ ਜਾਗਰਣ ਦੇ ਨਾਲ ਤੁਸੀਂ ਆਪਣਾ ਕਰਦੇ ਪਏ, ਰੋਜੀ ਰੋਟੀ ਆਪਣੀ ਜਿਹੜੀ ਆ ਕਮਾ ਰਹੇ ਹੋ। ਤੇ ਸੁਨੀਲ ਬਾਊ ਜੀ, ਇਹ ਦੱਸੋ ਤੁਸੀਂ, ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ, ਇਹ ਦੱਸੋ ਮੈਨੂੰ ਤੁਸੀਂ।
ਮੇਰਾ ਭਾਜੀ ਢੋਲ, ਢੋਲਕ, ਤਬਲਾ, ਇਹਦਾ ਸਾਰਾ ਇਹ ਹੈਂਡਮੇਡ ਕੰਮ ਕਰਨੇ ਆਪਾਂ। ਜਿੰਨੇ ਵੀ ਢੋਲ ਦੇ ਪੁੜੇ ਆ, ਇਹ ਸਾਰੇ ਆਪਣੇ ਤਿਆਰ ਹੁੰਦੇ ਆ।
ਅੱਛਾ ਜੀ। ਮੈਂ ਵੇਖਦਾ ਪਿਆ ਕਿ ਸਜਾਵਟ ਜਿਹੜੀ ਤੁਸੀਂ ਬਹੁਤ ਖੂਬਸੂਰਤ ਕਰਦੇ ਹੋ ਜੀ ਢੋਲਾਂ ਤੇ।
ਇਹ ਸਾਡੇ ਆਪਣੇ ਤਿਆਰ ਹੁੰਦੇ ਆ। ਕੈਮਰਾਮੈਨ ਮਾੜਾ ਜਿਹਾ ਉੱਧਰ ਕੈਮਰਾ ਮਾਰ ਕੇ ਦੱਸ ਦਿਓ, ਇਹ ਸਾਰਾ ਮਾਲ ਆਪਣਾ ਤਿਆਰ ਹੁੰਦਾ। ਔਰ ਦੁਕਾਨਦਾਰ ਵੀ ਮੇਰੇ ਕੋਲ ਲੈਂਦੇ ਮਾਲ ਬਾਹਰ ਦੇ, ਦਿੱਲੀ ਦੇ, ਬੰਬੇ ਦੇ, ਫਿਰ ਕੁਛ ਹਰਿਆਣੇ 'ਚ ਜਾ ਰਹੇ ਆ, ਪਾਣੀਪਤ।
ਤੇ ਇਹ ਸਾਰਾ ਤੁਸੀਂ ਜਿਹੜਾ ਇਹ ਮਤਲਬ ਸਮਾਨ ਮੰਗਾਉਂਦੇ ਕਿੱਥੋਂ, ਫਿਰ ਤਿਆਰ ਤੁਸੀਂ ਆਪ ਕਰਦੇ ਪਏ ਹੋ ਸਾਰਾ ਸਮਾਨ?
ਇਹ ਸਾਰਾ ਬਾਹਰੋਂ ਆਉਂਦਾ ਆਪਣਾ ਸਮਾਨ।
ਤੇ ਇਹਦਾ ਮਤਲਬ ਕਿ ਤੁਸੀਂ ਫਿਰ ਇਹਦੀ ਸਿਖਲਾਈ ਵੀ ਕਿਤੋਂ ਲਈ ਹੋਏਗੀ ਪਹਿਲਾਂ, ਇਹ ਸਾਰਾ ਜੋ ਤੁਸੀਂ ਮਤਲਬ ਤਿਆਰੀ ਕਰਦੇ ਪਏ ਜੇ ਅੱਜ?
ਹਾਂਜੀ, ਇੱਦਾਂ ਜੀ ਉਸਤਾਦ ਲੋਕਾਂ ਦੀ ਸੇਵਾ ਕਰ ਕਰਕੇ ਕੁਛ ਨਾ ਕੁਛ ਇੱਕ ਇੱਕ ਗੱਲ, ਇੱਕ ਇੱਕ ਗੱਲ ਸਾਰਿਆਂ ਕੋਲ ਸੇਵਾ ਕਰਕੇ ਸਿੱਖਿਆ ਤੇ ਅੱਜ ਚਲੋ ਕਰਦੇ।
ਸਾਨੂੰ ਬਹੁਤ ਖੁਸ਼ੀ ਆ ਜੀ। ਤੇ ਮੈਂ ਜਿੰਨੇ ਵੀ ਸਾਡੇ ਭੈਣ ਭਰਾ, ਸਾਡੇ ਸੱਜਣ ਮਿੱਤਰ ਵੀਡੀਓ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਡੇ ਕਲਾਨੌਰ ਦੇ ਵਿੱਚ ਵੇਖੋ ਕਿੰਨਾ ਵੱਡਾ ਟੈਲੈਂਟ ਜਿਹੜਾ ਏ ਉਹ ਹੈਗਾ ਏ। ਤੇ ਮੈਂ ਇਹੋ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਜੇਕਰ ਕਿਸੇ ਮੇਰੇ ਭੈਣ ਭਰਾ, ਯਾਰ ਦੋਸਤ, ਕਿਸੇ ਮੇਰੇ ਸੱਜਣ ਮਿੱਤਰ ਨੂੰ ਢੋਲ ਦੀ, ਢੋਲਕ ਦੀ, ਤਬਲੇ ਦੀ, ਨਵੇਂ ਦੀ ਜ਼ਰੂਰਤ ਹੋਵੇ ਜਾਂ ਫਿਰ ਰਿਪੇਅਰ ਵੀ ਕਰਦੇ ਹੋ ਤੁਸੀਂ, ਹੈਂ?
ਸਾਰਾ ਰਿਪੇਅਰ।
ਹੋਰ ਵੀ ਆਹ ਦੇਖੋ ਸਤਸੰਗ ਵਾਸਤੇ ਛੈਣੇ, ਹਰੇਕ ਚੀਜ਼ ਇਹਨਾਂ ਕੋਲੋਂ, ਜੋ ਵੀ ਸਤਸੰਗ ਕੀਰਤਨ ਦੇ ਵਿੱਚ ਮਿਊਜ਼ਿਕ ਜੋ ਵੀ ਚਾਹੀਦਾ ਹੁੰਦਾ, ਸਾਰੇ ਇੰਸਟਰੂਮੈਂਟ ਇਹਨਾਂ ਦੇ ਕੋਲ ਕਲਾਨੌਰ ਦੇ ਵਿੱਚ ਅਵੇਲੇਬਲ ਨੇ। ਤੇ ਤੁਸੀਂ ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਏ। ਤੇ ਜੇਕਰ ਕਿਸੇ ਤਰ੍ਹਾਂ ਦੀ ਵੀ ਕੋਈ ਐਸ ਸਮਾਨ ਦੀ ਕੋਈ ਸੇਵਾ ਦੀ ਤੁਹਾਨੂੰ ਲੋੜ ਆ ਤੇ ਤੁਸੀਂ ਆ ਕੇ ਕਲਾਨੌਰ ਸੁਨੀਲ ਢੋਲ ਮੇਕਰ ਜੀ ਨੂੰ ਆ ਕੇ ਮਿਲੋ ਜੀ। ਇਹਨਾਂ ਦਾ ਫੋਨ ਨੰਬਰ ਵੀ ਮੈਂ ਦੇ ਦਾਂਗਾ ਜੀ, ਤੇ ਫੋਨ ਤੇ ਵੀ ਤੁਸੀਂ ਜੋ ਕੋਈ ਜਾਣਕਾਰੀ ਲੈਣੀ ਹੈ ਤਾਂ ਇਹਨਾਂ ਕੋਲੋਂ ਲੈ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਧੰਨਵਾਦ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਡੇ ਕਲਾਨੌਰ ਦਾ ਜਿਹੜਾ ਨਾਮ ਹੈ ਉਹ ਵੱਧ ਤੋਂ ਵੱਧ ਦੂਰ ਤੱਕ ਜਾ ਸਕੇ। ਬਹੁਤ ਬਹੁਤ ਧੰਨਵਾਦ ਜੀ।